ਹਾਂਜੀ ਸਰ।
ਕਿਸ ਵਾਰ ਚੈੱਕ ਕੀਤੀ ਹੈ ਜੀ ਪ੍ਰੈਸ?
ਮਾਨਯੋਗ ਡੀਜੀਪੀ ਪੰਜਾਬ ਤੇ ਮਾਨਯੋਗ ਡੀਆਈਜੀ ਫਿਰੋਜ਼ਪੁਰ ਰੇਂਜ ਵੱਲੋਂ ਤੇ ਐਸਐਸਪੀ ਤਰਨਤਾਰਨ ਦੇ ਦਿਸ਼ਾ ਨਿਰਦੇਸ਼ਾਂ ਹੇਠ ਇੱਕ ਜਿਹੜਾ ਯੁੱਧ ਨਸ਼ਾ ਵਿਰੁੱਧ ਦੀ ਮੁਹਿੰਮ ਛੇੜੀ ਗਈ ਆ, ਉਹਦੇ ਇੱਕ ਕੜੀ ਤਹਿਤ ਅੱਜ ਇੱਕ ਪੂਰੇ ਤਰਨਤਾਰਨ ਜ਼ਿਲ੍ਹੇ ਵਿੱਚ ਖਾਸ ਆਪਰੇਸ਼ਨ ਕੀਤਾ ਗਿਆ ਆਪਰੇਟ, ਜਿਹਦੇ ਵਿੱਚ ਕਾਫੀ ਕਾਮਯਾਬੀ ਮਿਲੀ ਆ। ਇਹਦੇ ਵਿੱਚ ਆਪਣੇ ਤਕਰੀਬਨ 500 ਜਿਹੜੀ ਆਪਣੀ ਫੋਰਸ ਦੀ ਡਿਪਲੋਇਮੈਂਟ ਕੀਤੀ ਗਈ ਚਾਰੇ ਡੀਐਸਪੀ ਸਬ ਡਿਵੀਜ਼ਨਾਂ ਦੀ ਜਿਹੜੀ ਸੁਪਰਵਿਜ਼ਨ ਦੇ ਹੇਠ, ਤੇ ਇਹਦੇ ਵਿੱਚ ਕੁੱਲ ਆਪਾਂ ਨੂੰ ਮਤਲਬ 8 ਐਫਆਈਆਰ ਦਰਜ ਹੋਏ ਨੇ ਤੇ ਉਹਨਾਂ 'ਚ ਜਿਹੜੀ ਸਬਸਟੈਂਸ਼ੀਅਲ ਰਿਕਵਰੀ ਹੋਈ ਹੈ।
ਕੀ ਕੀ ਬਰਾਮਦ ਕੀਤੀ ਗਈ ਹੈ?
ਇਹਦੇ ਵਿੱਚ ਆਪਣੀ ਕੁੱਲ ਰਿਕਵਰੀ ਹੈ ਜੀ ਹੈਰੋਇਨ 132 ਗ੍ਰਾਮ, ਡਰੱਗ ਮਨੀ ਮਿਲੀ ਆ, ਲਾਹਣ ਮਿਲਿਆ 70 ਕਿਲੋਗ੍ਰਾਮ, ਸਿਲਵਰ ਦੀ ਪੰਨੀ ਆ, ਲਾਈਟਰ ਹੈ ਤੇ ਇੱਕ ਮੈਗਜ਼ੀਨ ਬਰਾਮਦ ਹੋਇਆ ਜੀ 9 mm ਦਾ।
ਸਰ, ਕਿਸੇ ਦੀ ਗ੍ਰਿਫਤਾਰੀ ਵੀ ਹੋਈ ਹੈ?
ਹਾਂਜੀ, ਸੱਤ ਅਕਿਊਜ਼ਡ ਫੜੇ ਗਏ ਹੈ ਜੀ ਤੇ ਉਹਦੇ ਨਾਲ ਇੱਕ ਪੀਓ ਫੜਿਆ ਗਿਆ ਜੀ।
ਇਹ ਕਿੱਥੋਂ ਕਿੱਥੋਂ ਦੇ ਸੀਗੇ ਜੀ?
ਇਹ ਆਪਣੇ ਵੱਖਰੇ ਵੱਖਰੇ ਥਾਣਿਆਂ ਦੇ, ਹਰੀਕੇ, ਸਿਟੀ ਪੱਟੀ, ਖਾਲੜਾ, ਸਦਰ ਤਰਨਤਾਰਨ, ਗੋਇੰਦਵਾਲ, ਆਲ ਓਵਰ ਤਰਨਤਾਰਨ ਦੇ ਜਿਹੜੇ ਉਹਨਾਂ 'ਤੇ ਮੁਕੱਦਮੇ ਦਰਜ ਹੋਏ ਜੀ।
ਸਰ, ਇਹਨਾਂ ਦੀ ਜਿਹੜੀ ਬੈਕਗ੍ਰਾਉਂਡ ਹੈ, ਵੀ ਕ੍ਰਿਮੀਨਲ ਹੈ ਕਿ ਜਾਂ?
ਹਾਂਜੀ, ਜਿਹੜੇ ਹੌਟ ਸਪੌਟ ਹੈ ਬੇਸਿਕਲੀ ਇਹਨਾਂ 'ਤੇ ਟਾਰਗੇਟਡ ਅਪਰੋਚ ਹੀ ਆਪਾਂ ਇਹ ਅਪਲਾਈ ਕਰਦੇ ਪਏ ਕਿ ਬਿਗ ਫਿਸ਼ਿਸ ਨੂੰ ਟਾਰਗੇਟ ਕਰਨਾ, ਜਿਹੜੇ ਵੱਡੇ ਖਿਡਾਰੀ ਆ ਉਹਨਾਂ ਨੂੰ ਟਾਰਗੇਟ ਕਰਨ ਦੀ ਆ, ਤੇ ਇਹਨਾਂ ਦੀ ਬੇਸਿਕਲੀ ਕ੍ਰਿਮੀਨਲ ਬੈਕਗ੍ਰਾਉਂਡ ਹੀ ਹੈ ਜੀ।
ਸਰ, ਖਿਲਾਫ ਕਾਰਵਾਈ ਕੋਈ ਹੋ ਗਈ ਆ ਵੀ ਹੈਗੀ ਇਹਨਾਂ ਕੋਲ?
ਹਾਂਜੀ, ਬਿਲਕੁਲ ਜੀ, ਹੁਣ ਇਹਨਾਂ ਦੀ ਪੁੱਛਗਿੱਛ ਕਰਾਂਗੇ, ਸਬਜੈਕਟ ਮੈਟਰ ਆਫ ਇਨਵੈਸਟੀਗੇਸ਼ਨ ਹੈ, ਪੁੱਛਗਿੱਛ ਕਰਾਂਗੇ ਕਿ ਅੱਗੋਂ ਫਾਰਵਰਡ ਤੇ ਜਿਹੜੇ ਬੈਕਵਰਡ ਲਿੰਕ ਉਹ ਐਸਟੈਬਲਿਸ਼ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।